ਹਾਂਜੀ, ਸਤਿ ਸ਼੍ਰੀ ਅਕਾਲ ਜੀ। Advocate Gurpyar Singh, Punjab and Haryana high court. Madhya Pradesh high court the judgement ਹੈ। ਇਸ ਕੇਸ ਦੇ ਵਿੱਚ ਫੈਕਟ ਕੀ ਸੀ? ਜਿਹੜੀ ਪਤਨੀ ਸੀ, ਉਹਨੇ ਪਹਿਲਾਂ ਇਹ ਸ਼ੋਅ ਕੀਤਾ ਵੀ ਜਿਹੜਾ ਮੇਰਾ ਵਿਆਹ ਹੈ ਵੀ ਉਹ ਛੋਟੀ ਉਮਰ ਦੇ ਵਿੱਚ ਹੋ ਗਿਆ ਸੀ, ਨਾਬਾਲਿਗ ਉਮਰ ਦੇ ਵਿੱਚ ਹੋ ਗਿਆ ਸੀ, ਇਸ ਕਰਕੇ ਉਹ ਮੈਰਿਜ ਵੈਲ ਨਹੀਂ, ਤਾਂ ਮੈਂ ਦੂਜੀ ਸ਼ਾਦੀ ਕਰਵਾ ਲਈ। ਤੇ ਉਹਨੇ ਕੀ ਕੀਤਾ ਜੀ, ਦੂਜੇ ਪਤੀ ਦੇ ਨਾਲ ਉਹਦਾ ਰੌਲਾ ਪੈ ਗਿਆ ਤਾਂ ਉਹਦੇ ਖਰਚੇ ਦਾ ਕੇਸ ਜਿਹੜਾ ਉਹਦੇ ਵਿੱਚ ਫਾਈਲ ਕਰਤਾ। ਨਿਚਲੀ ਟ੍ਰਾਇਲ ਕੋਰਟ ਨੇ ਹੈਗਾ ਜੀ ਉਹਨੂੰ ਖਰਚਾ ਲਾਤਾ। ਤਾਂ ਉੱਪਰ ਜਦੋਂ ਮੱਧ ਪ੍ਰਦੇਸ਼ ਹਾਈ ਕੋਰਟ ਲਵੇ ਤਾਂ ਹਾਈ ਕੋਰਟ ਨੇ ਇੱਕ ਸਿੱਧੀ ਉਹਦੇ ਵਿੱਚ ਇੱਕ ਟਿੱਪਣੀ ਕੀਤੀ ਹੈ ਵੀ ਜਦੋਂ ਪਹਿਲਾ ਵਿਆਹ ਚੱਲ ਰਿਹਾ ਹੈ ਤਾਂ ਦੂਜੇ ਵਿਆਹ ਦੇ ਪਤੀ ਤੋਂ ਜਿਹੜੀ ਵਾਈਫ ਹੈ ਉਹ ਮੇਨਟੇਨੈਂਸ ਖਰਚਾ ਲੈਣ ਦੀ ਹੱਕਦਾਰ ਬਿਲਕੁਲ ਵੀ ਨਹੀਂ ਹੈਗੀ। ਇਸ ਕਰਕੇ ਉਹ ਜਿਹੜੀ ਹੈਗੀ ਪਟੀਸ਼ਨ ਰੱਦ ਕੀਤੀ ਗਈ ਹੈ। ਤੇ ਉਹਦੇ ਵਿੱਚ ਹਾਈ ਕੋਰਟ ਨੇ ਇਹ ਵੀ ਗੱਲ ਕਿਹਾ ਵੀ ਉਹ ਕਹਿ ਰਹੀ ਹੈ ਵੀ ਮੈਂ ਛੋਟੀ ਸੀ ਪਹਿਲਾਂ, ਉਦੋਂ ਜਦੋਂ ਮੇਰਾ ਵਿਆਹ ਹੋਇਆ, ਤਾਂ ਉਹਦੇ ਵਿੱਚ ਉਹਨੇ ਸੈਕਸ਼ਨ 11 ਦੇ ਮੁਤਾਬਕ ਹਿੰਦੂ ਮੈਰਿਜ ਐਕਟ ਉਹਨੂੰ ਮੈਰਿਜ ਨੂੰ ਵੋਇਡ ਜਾਂ ਵੋਇਡੇਬਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਉਹਨੂੰ ਰੱਦ ਨਹੀਂ ਸਮਝਿਆ ਗਿਆ ਹੈਗਾ, ਉਹ ਕੋਈ ਪ੍ਰੂਫ ਨਹੀਂ ਕਰ ਪਾਈ ਹੈਗੀ। ਇਸ ਕਰਕੇ ਜਿਹੜੀ ਹੈਗੀ ਇਸ ਗਾਈਡਲਾਈਨ ਦੇ ਮੁਤਾਬਕ ਕੋਈ ਵੀ ਜੇ ਪਤਨੀ ਹੈ, ਉਹਦਾ ਵਿਆਹ ਪਹਿਲਾਂ ਚੱਲ ਰਿਹਾ ਹੈ, ਉਹਨੇ ਦੂਸਰੀ ਮੈਰਿਜ ਕਰਵਾਈ ਹੈ, ਠੀਕ ਹੈ, ਉਹ ਕਰਵਾਉਣਾ ਚਲੋ ਉਹ ਆਪਦੇ ਉੱਤੇ ਇੱਕ ਅਫੈਂਸਸ ਬਣਦੇ ਨੇ 494 ਦਾ, ਬਟ ਇਸ ਦੇ ਵਿੱਚ ਇਹੀ ਚੀਜ਼ ਗੱਲ ਕੀਤੀ ਗਈ ਹੈ ਵੀ ਜੇ ਪਹਿਲਾ ਵਿਆਹ ਚੱਲ ਰਿਹਾ ਹੈ, ਦੂਜੇ ਵਿਆਹ ਦੇ ਵਿੱਚ ਵੀ ਕੋਈ ਪਤਨੀ ਵਿਆਹ ਕਰਦੀ ਹੈ ਤਾਂ ਦੂਜੇ ਪਤੀ ਤੋਂ ਮੇਨਟੇਨੈਂਸ ਲੈਣ ਦੀ ਹੱਕਦਾਰ ਨਹੀਂ ਹੈਗੀ, according to the Madhya Pradesh High Court.